ਅਠਾਰਾਂ ਸੌ ਕਿੱਲਾ ਪੈਲੀ ਆ, ਪੰਜਾਹ ਹਜ਼ਾਰ ਨੂੰ ਕਿੱਲਾ ਚੱਲਣ ਡਈ ਆ, ਨੌ ਸੌ ਕਰੋੜ ਰੁਪਈਆ ਬਣਦਾ, ਨੌ ਸੌ ਕਰੋੜ। ਜੇ ਪੰਚਾਇਤ ਪੰਜਾਬ ਦੀ ਪੈਲੀ ਲਈ ਜਾਏ ਨਾ ਦੁਕਾਨਾਂ, ਉਹ 'ਚ ਵੀ ਸੌ ਕਰੋੜ ਆਉਂਦਾ ਏ। ਇੱਥੇ ਲੱਗਦਾ ਤਿੰਨ ਕਰੋੜ ਰੁਪਈਆ।
ਪੱਟ ਪੱਟ ਨਾਲਾ ਡਿੰਗਾ, ਬੰਦਾ ਮਸਾਂ ਬਚਿਆ। ਪੰਜਾਂ ਚੌਂ ਬੰਦਿਆਂ ਫੜ ਕੇ ਵਿੱਚੋਂ ਡੁੱਬੇ ਨੂੰ ਬਾਹਰ ਕੱਢਿਆ।
ਉਹਨਾਂ ਦਾ ਅਠਾਰਾਂ
ਪੱਗ ਮੁੱਚੀ ਜੋ ਲੀੜਾ ਸਭ ਭਿੱਜਿਆ ਨਿਕਲਿਆ, ਮਮੈਲ ਉਹਦਾ ਵਿੱਚ ਡਿੱਗ ਪਿਆ।
ਨਵਾਂ
ਇਹ ਹਾਲਤ ਸਾਡੇ ਕਲਾਨੌਰ ਦੀ ਆ।
ਸੱਤਾਂ ਦਿਨਾਂ 'ਚ ਪਾਣੀ ਦਾ ਹੱਲ ਕਰ ਦੂੰਗਾ, ਸੱਤਾਂ ਦਿਨਾਂ 'ਚ। ਪੰਜਾਬ ਗੌਰਮੈਂਟ ਮਰ ਗਈ ਆ।
ਕਿਲੋਮੀਟਰ ਤੱਕ ਆਏ ਭਾਈ ਉਧਰ।
ਕਰੋੜ ਰੁਪਈਆ ਕਲਾਨੌਰ ਦੀ ਆਮ, ਦੋ ਕਰੋੜ ਨਹੀਂ, ਨੌ ਸੌ ਨੌ ਸੌ ਕਰੋੜ।
ਵੱਧ ਨਹੀਂ, ਪੰਜ ਕਰੋੜ, ਪੰਜ ਕਰੋੜ
ਅਠਾਰਾਂ ਸੌ ਕਿੱਲਾ ਪੈਲੀ ਆ, ਪੰਜਾਹ ਹਜ਼ਾਰ ਨੂੰ ਕਿੱਲਾ ਚੱਲਣ ਡਈ ਆ, ਨੌ ਸੌ ਕਰੋੜ ਰੁਪਈਆ ਬਣਦਾ, ਨੌ ਸੌ ਕਰੋੜ। ਜੇ ਪੰਚਾਇਤ ਪੰਜਾਬ ਦੀ ਪੈਲੀ ਲਈ ਜਾਏ ਨਾ ਦੁਕਾਨਾਂ, ਉਹ 'ਚ ਵੀ ਸੌ ਕਰੋੜ ਆਉਂਦਾ ਏ। ਇੱਥੇ ਲੱਗਦਾ ਤਿੰਨ ਕਰੋੜ ਰੁਪਈਆ, ਤਿੰਨ ਕਰੋੜ ਰੁਪਈਆ। ਇਹਦੇ ਸਾਡੇ ਦੁਕਾਨਾਂ ਵਾਲੇ ਜਿਹੜੇ ਨਾ, ਇਹ ਡਰ ਗਏ ਨੇ, ਡਰ ਗਏ ਨੇ। ਸਾਨੂੰ ਕਿਸੇ ਦਾ ਡਰ ਨਹੀਂਗਾ। ਤਿੰਨ ਕਰੋੜ ਰੁਪਈਆ ਮੈਨੂੰ ਦਿਓ, ਮੈਂ ਠੇਕਾ ਦਵਾ ਕੇ ਸੱਤਾਂ ਦਿਨਾਂ 'ਚ ਪਾਣੀ ਦਾ ਹੱਲ ਕਰ ਦੂੰਗਾ, ਸੱਤਾਂ ਦਿਨਾਂ 'ਚ। ਪੰਜਾਬ ਗੌਰਮੈਂਟ ਮਰ ਗਈ ਆ, ਸਾਰੀ ਦੁਨੀਆ ਮਰ ਗਈ ਆ।
ਕਿਲੋਮੀਟਰ ਤੱਕ ਆਏ ਭਾਈ ਉਧਰ। ਪਿੱਛੇ ਨੂੰ ਝਾਤੀ ਮਾਰੋ,
ਕਲਾਨੌਰ 'ਚ ਨਾ ਕੋਈ ਮੈਂਬਰ ਹਲਾ, ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕੋਈ ਕਲਾਨੌਰ 'ਚ ਕੱਖ ਵੀ ਨਹੀਂਗਾ, ਕੋਈ ਵੀ ਨਹੀਂ।
ਪਿੱਛੇ ਨੂੰ ਝਾਤੀ ਮਾਰੋ। ਹਾਈਵੇ ਤੇ ਪਾਣੀ ਪੈਣ।
ਹਾਈਵੇ ਦਾ ਪਾਣੀ ਪੈਣ ਡਿਆ ਤੇ ਲੋਕਾਂ ਦੇ ਤਿਆਰ ਹੋ ਕੇ ਕੋਈ ਵਾਂਢੇ ਜਾਂਦਾ, ਕੋਈ ਸਹੁਰੇ ਜਾਣ ਡਿਆ, ਕੋਈ ਕਿਤੇ ਜਾਣ ਡਿਆ, ਤੇ ਬੇੜਾ ਗਰਕ।
ਲੀਡਰਾਂ ਦਾ ਤਾਂ ਨਾਂ ਸੁਲੱਖਣ ਸਿੰਘ ਜੀ, ਦੇਲਾਂ ਵਾਲਾ ਸਰਪੰਚ ਜਸਪਾਲ ਸਿੰਘ, ਮਤਲਬ ਮਹੱਲੇ ਨਵੇਂ ਕੱਲੇ 'ਚ ਆਉਂਦਾ, ਚਾਹ ਦੀ ਕੋਠੀ ਲਾ ਕੇ ਉੱਥੋਂ ਉਹਦਾ ਸਕੂਟਰ ਡਿੱਗ ਪਿਆ, ਮਤਲਬ ਜਾ ਕੇ ਵਿੱਚ ਨਾਲੇ ਤੇ ਡਿੱਗਾ।
ਹਾਂਜੀ। ਨਵਾਂ ਕਟਰਾ, ਨਵਾਂ ਕਟਰਾ ਮਹੱਲਾ ਆਹ ਵੇਖ ਲਓ।
ਪੱਟ ਪੱਟ ਨਾਲਾ ਡਿੰਗਾ, ਬੰਦਾ ਮਸਾਂ ਬਚਿਆ। ਪੰਜਾਂ ਚੌਂ ਬੰਦਿਆਂ ਫੜ ਕੇ ਵਿੱਚੋਂ ਡੁੱਬੇ ਨੂੰ ਬਾਹਰ ਕੱਢਿਆ।
ਉਹਨਾਂ ਦਾ ਅਠਾਰਾਂ
ਪੱਗ ਮੁੱਚੀ ਜੋ ਲੀੜਾ ਸਭ ਭਿੱਜਿਆ ਨਿਕਲਿਆ, ਮਮੈਲ ਉਹਦਾ ਵਿੱਚ ਡਿੱਗ ਪਿਆ।
ਨਵਾਂ
ਇਹ ਹਾਲਤ ਸਾਡੇ ਕਲਾਨੌਰ ਦੀ ਆ। ਇਹ ਬੀਡੀਓ ਸਾਹਿਬ ਨੂੰ ਦੋ ਵਾਰੀ ਦਰਖਾਸਤਾਂ ਦਿੱਤੀਆਂ ਨੇ। ਇਹ ਸਾਡਾ ਮਹੱਲੇ ਚੋਂ ਕੂੜਾ ਚੁੱਕਦੇ ਨਾਲੀ ਦੇ ਕੰਢਿਓਂ, ਇਹਨੇ ਇੱਕ ਵਾਰੀ ਅਸਰ ਨਹੀਂ ਕੀਤਾ। ਲਿਖ ਲਿਆ ਤੇ ਚੁੱਕਿਆ ਨਹੀਂਗਾ।
ਧਰਾਲ।
ਪਤਾ ਨਹੀਂ ਕਿੰਨੀ ਵਾਰੀ ਕਾਗਜ਼ਾਂ 'ਚ ਉਹ ਕੂੜਾ ਪੈ ਗਿਆ ਜਾਂ ਨਹੀਂ ਪੈ ਗਿਆ, ਪਰ ਸਾ- ਪਰ ਸਾਡੇ ਮਹੱਲਿਓਂ ਨਹੀਂ ਕੂੜਾ ਚੁੱਕਿਆ ਗਿਆ। ਸਾਡੇ ਮਹੱਲੇ ਇੰਨਾ ਗੰਦ ਪਿਆ ਏ ਜਿਹਦਾ ਲੇਖਾ ਕੋਈ ਨਹੀਂ। ਇਹਦੇ ਨਾਲ ਸੀਵਰ ਪਹਾੜੋਂ ਆਪੇ ਪਾਣੀ ਗਾਂਹ ਲੰਘ ਸੜਕ ਜਾਈਏ, ਸੜਕੇ ਹਾਲ ਮਾੜਾ। ਜੇ ਇੱਧਰ ਆਪਣੇ ਘਰਾਂ ਨੂੰ ਜਾਈਏ ਤਾਂ ਨੂੰ ਪਾਣੀ ਚੜਿਆ ਏ, ਇਹਦਾ ਹਾਲ ਮਾੜਾ ਲੋਕਾਂ ਦਾ।
ਆਹ ਵੇਖੋ ਭਾਈ, ਕਲਾਨੌਰ ਦੇ ਇਹਦੇ ਹਾਲਾਤ ਮਾੜੇ ਨੇ, ਇੱਦੇ ਹਾਲਾਤ
ਇਹਨੇ ਚੜ੍ਹਦੇ ਪਾਸੇ ਨਵੇਂ ਕੱਲੇ ਦੇ ਹਾਲਤ ਮਾੜੇ ਨੇ ਵੀ ਜਿਹਦਾ ਲੇਖਾ ਕੋਈ ਨਹੀਂ ਗਾ। ਕੋਈ ਲੀਡਰ ਨਹੀਂ ਸੁਣਦਾ, ਕੋਈ ਵੀਡੀਓ ਨਹੀਂ ਸੁਣਦਾ, ਕੋਈ ਅਫਸਰ ਨਹੀਂ ਸੁਣਦਾ।
ਇੱਥੋਂ ਲੈ ਕੇ ਇਹ ਪੂਰੀ ਗਲੀ ਦੇ ਮਾੜੇ ਨੇ ਭਾਈ, ਸਾਰੀ ਗਲੀ ਦੇ।
ਦੋ ਦਰਖਾਸਤਾਂ ਪਰੋਂ ਦਿੱਤੀਆਂ, ਸਾਡਾ ਅਜੇ ਤੱਕ ਕੂੜਾ ਨਹੀਂ ਚੁੱਕਿਆ।
ਮਰੋ।
ਸੌ ਕੇ ਸਰਕਾਰਾਂ ਆਈਆਂ, ਗੰਦ ਤੇ ਫੇਰ ਉਹੀ ਰਿਹਾ ਸਾਡੇ ਕਲਾਨੌਰ ਚ ਤੇ।
ਸਾਨੂੰ ਮੰਗ ਚਾਹੀਦੀ ਹੈ ਬਈ ਪਾਣੀ ਨਿਕਲਣਾ ਜੇ ਸੀਵਰ ਪੈ ਜਾਏ, ਸੀਵਰ ਪੈ ਕੇ ਪਾਣੀ ਲਹਿੰਦੇ ਨੂੰ ਜਾਣਾ ਚਾਹੀਦਾ ਆ।
ਕਲਾਨੌਰ ਦੇ ਹਾਲਾਤ ਚੰਗੇ ਹੋਣੇ ਚਾਹੀਦੇ ਨੇ।
ਇਹਨੇ ਹਾਲਤ ਮਾੜੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਚੜ੍ਹਦੇ ਨੂੰ ਪਾਣੀ ਚਾੜਿਆ, ਛੱਪੜ 'ਚ ਛੱਪੜ ਭਰ ਗਿਆ, ਪਾਣੀ ਪਿਛਾਂਹ ਪਰਤ ਕੇ ਆਉਂਦੇ ਆ।
ਆ ਦੋ ਗੋਲੀ ਮੀਂਹ ਪੈ ਗਿਆ, ਅੱਧਾ ਡੁੱਬ ਜਾਣਾ ਕਲਾਨੌਰ ਤੇ। ਚੱਲ ਆ।
ਅਠਾਰਾਂ ਉੱਨੀ ਸੌ ਕਿੱਲਾ ਮਸਲਾ। ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਇਹ ਗੱਲ ਵੀ ਇੱਥੇ ਹੁਣੇ ਦਿਓਲਾਂ ਦਾ ਕੋਈ ਸਰਪੰਚ ਲੰਘਿਆ ਸੀ। ਆ ਨਵੇਂ ਕਟਰੇ ਦਾ ਹਾਲ ਆ ਜੇ ਵੀ ਸਭ ਤੋਂ ਕਲਾਨੌਰ ਦੇ ਵਿੱਚ ਬਿਹਤਰ ਹਾਲ ਆ।
ਅਠਾਰਾਂ ਉੱਨੀ ਸੌ ਕਿੱਲਾ ਜ਼ਮੀਨ ਪੰਚਾਇਤ ਦੀ ਦੱਸਦੇ ਆ ਵੀ ਕਲਾਨੌਰ ਜਿਹੜਾ ਸੋਨੇ ਦੀ ਚਿੜੀ ਬਣ ਸਕਦਾ ਹੈ। ਪਰ ਇਸ ਵਕਤ ਕਲਾਨੌਰ ਦੇ ਆਹ ਹਾਲਾਤ ਆ ਵੀ ਕੋਈ ਪਿੰਡਾਂ ਨਾਲ ਵੀ ਬਿਹਤਰ ਹੈ। ਇਹ ਵਕਤ ਸੜਕ ਦੇ ਹਾਲਾਤ ਵੇਖੋ, ਇੰਨੇ ਕਿ ਬਿਹਤਰ ਆ, ਕੋਈ ਗੱਲ ਕਰਨ ਵਾਲੀ ਨਹੀਂ। ਆਹ ਵੇਖੋ ਜੀ ਕਲਾਨੌਰ ਦੇ ਹਾਲਾਤ। ਕਲਾਨੌਰ ਦੇ ਅਰਬਾਂ ਰੁਪਈਏ ਜਮ੍ਹਾਂ ਪਏ ਨੇ। ਜੇ ਕਲਾਨੌਰ ਦੇ ਚਾਹੋ, ਕਲਾਨੌਰ ਸੋਨੇ ਦੀ ਚਿੜੀ ਬਣ ਸਕਦਾ।
ਮੈਂ ਮਨਜਿੰਦਰ ਸਿੰਘ ਆ, ਮੇਰੇ ਕੋਲ ਚਾਰਜ ਐਸੇ ਪੰਚਾਇਤ ਅਫਸਰ ਆ ਇੱਥੇ ਬੀਡੀਪੀਓ ਦਫ਼ਤਰ ਕਲਾਨੌਰ ਵਿਖੇ। ਤੇ ਅੱਜ ਜਿਹੜਾ ਤੁਸੀਂ ਮਸਲਾ ਗੰਦੇ ਪਾਣੀ ਦੇ ਨਿਕਾਸ ਦਾ ਧਿਆਨ ਚ ਲਿਆਂਦਾ ਵਾ, ਉਹਦੀ ਅਸੀਂ ਹੁਣੇ ਹੀ ਸੰਬੰਧਿਤ ਪੰਚਾਇਤ ਸਕੱਤਰ ਨੂੰ ਹਦਾਇਤ ਕਰ ਦਿੱਤੀ ਹੈ ਕਿ ਉਹਦਾ ਮੌਕਾ ਵੇਖਿਆ ਜਾਵੇ ਤੇ ਤੁਰੰਤ ਉਹਦਾ ਜਿਹੜਾ ਬਣਦਾ ਹੱਲ ਆ ਉਹ ਕੀਤਾ ਜਾਵੇ। ਬਾਰਿਸ਼ ਕਰਕੇ, ਬਾਰਿਸ਼ ਪਿਛਲੇ ਦੋ ਦਿਨ ਤੋਂ ਲਗਾਤਾਰ ਹੋ ਰਹੀ ਆ, ਉਹਦੇ ਕਰਕੇ ਪਾਣੀ ਦੀ ਨਿਕਾਸੀ ਦੇ ਵਿੱਚ ਕਿਤੇ ਜੇ ਕੋਈ ਰੁਕਾਵਟ ਆਈ ਆ ਤਾਂ ਅਸੀਂ ਉਹਨੂੰ ਸਾਰਾ ਹੀ ਜਾਇਜ਼ਾ ਲੈਣ ਲਈ ਕਹਿ ਦਿੱਤਾ ਵਾ, ਇਹਦਾ ਜਿਹੜਾ ਹੱਲ ਜਿਹੜਾ ਕਰਾ ਦਿੱਤਾ ਜਾਏਗਾ। ਵੀ ਮੈਮ ਨੇ ਜਿਹੜੇ ਆ ਜਿਹੜੇ ਸਫਾਈ ਦੇ ਹੈਗੇ, ਸਫਾਈ ਕਰਨ ਦੇ ਕਰਮਚਾਰੀ ਹੈ, ਉਹਨਾਂ ਨੂੰ ਬੁਲਾ ਲਿਆ ਗਿਆ ਵਾ, ਉਹਨਾਂ ਨੂੰ ਵੀ ਸਖਤ ਹਦਾਇਤ ਜਿਹੜੀ ਆ ਕਰ ਦਿੱਤੀ ਜਾਏਗੀ।